جی ماں کا ਕਾਬਰਾਜ ਦੋਲੇ ਨੇ ਨਹੀਂ ਚਾਹੀਦੇ ਜਿੱਥੇ ਜਾਣਾ ਸਾਡੇ ਮਰ ਦੇ ਦੇ ਕੇ ਸੰਡੇ ਤੇ ਚਲੋ ਬੈਠੇ ਹਾਂ ਤਮਾਸ਼ਾ ਕਰਨ ਦੇ ਤਮਾਸ਼ਾ ਕਰਕੇ ਆ ਜਾਣਾ ਮੇਰੇ ਭਾਈ ਕਿੰਨਾ ਟਾਈਮ ਕੇ ਨਹੀਂ ਦਿੱਤਾ ਜਿਹੜਾ ਜਿਹੜਾ ਮੇਰਾ ਭਰਾ ਜਿਹੜਾ ਬਾਈ ਨੇ ਉਹ ਦੋ ਦਿਨ ਦੇ ਰਿਹਾ ਤਸਵੀਰਾਂ ਨਹੀਂ ਜਦੋਂ ਚਲੀ ਆ ਜਦੋਂ ਮੈਂ ਚਲੀ ਮੈਂ ਨਾਮ ਦੱਸਣਾ ਜੇ ਨਾਮ ਦੱਸਣਾ ਫਿਰ ਅਸੀਂ ਦੇਖਣਾ ਨਾ ਕਿ ਕਿਹੜੇ ਕੋਟ ਕੀ ਬੀਜੇ ਮੇਰੇ ਪਾਸੇ ਕੀ ਹੈ ਕਿ 14ਵੇਂ 13 ਜਿਹੜੀ 14ਵੇਂ ਨੀ ਦੇਖ ਸਾਡੇ ਕੈਮਰੇ ਚੈੱਕ ਕਰਦੇ ਨਾ ਤੇਰੇ ਲੱਗਦੇ ਮੈਂ ਮੈਂ ਚੈੱਕ ਕਰੂ ਜੇ ਉਹ ਕਿਉਂ ਰਹੀ ਰਹਿਤ ਕੈਮਰਾ ਕੀ ਦੇਣਾ ਉਹ ਮੁੰਡਿਆਂ ਕੋਲ ਫੋਟੋਆਂ ਵਿੱਚ ਕੀ ਦੇਣੀ ਨਾ ਨਹੀਂ ਆਣੇ ਦੇਖ ਕੇ ਕੈਮਰੇ ਚੈੱਕ ਕਰਦੇ ਆ ਇਹ ਕੈਮਰਾ ਕਰਦਾ ਆ ਇਹਨੂੰ ਮੈਂ ਦੱਸਿਆ ਨਹੀਂ ਅਸੀਂ ਪਿਛਲੀ ਵਾਰ ਗੱਲ ਕਰਦੇ ਸਡੇ ਕੋਈ ਸਾਰੀਆਂ ਕੈਮਰੇ ਦੀ ਰਿਪੋਰਟਿੰਗ ਪਈਆਂ ਆ ਸਾਰਾ ਕੋਈ ਸਾਡੇ ਕੋਲ ਪਿਆ ਰਿਹਾ ਅਸੀਂ ਯੂਨੀਵਰਸਿਟੀ ਚੋਂ ਪੁੱਤੋਂ ਦੀ ਸ਼ੁਰੂ ਕੀਤੀ ਜਦੋਂ ਜਦੋਂ ਪੰਜ ਮਹੀਨੇ ਚੱਲੇ ਤੇ ਕੀ ਕਰਨਗੇ ਨਹੀਂ ਚਲੇਗੀ ਜਿਆਦਾ ਵੀ ਦਿਖਾ ਦੇ ਕੌਣ ਗਈ ਚਲੇਗੀ ਪੁੱਤ ਪਾਸ਼ਾ ਬਾਜੀ ਥਾਣੇ ਆ ਇੱਥੇ ਬਵਾਂ ਕੇ ਥਾਣੇ ਵਾਲੇ ਬਾਹਰ ਹੋਣਗੇ ਉਹ ਤੇ ਆਪੇ ਹੀ ਦਵਾ ਕੇ ਬੈਠੇ ਆ ਦਰਮਾਨਾ ਉਹਦੇ ਉਹਨੇ ਬੂਏ ਚ ਲਾਉਣਾ ਬੰਗੂ ਕੋਈ ਨਹੀਂ ਆ ਮੂਆ ਬਾਜੀ ਸਰਕਾਰੀ ਆ ਇਹ ਆਹੋੜੇ ਜਾ ਮੇਰਾ ਨਾਮ ਜੀ ਅਮਨ ਮੋਹਨ ਨਿਵਾਸੀ ਕੀ ਮਾਮਲਾ ਹੈ ਜਿਹੜਾ ਇੱਥੇ ਰੋਸ਼ ਪ੍ਰਦਰਸ਼ਨ ਕੀਤਾ ਰੋਸ਼ ਪ੍ਰਦਰਸ਼ਨ ਇਸ ਵਾਸਤੇ ਕੀਤਾ ਜਾ ਰਿਹਾ ਜੀ 19 ਤਰੀਕ ਨੂੰ ਅ ਤਕਰੀਬਨ ਰਾਤ ਮੈਂ ਵੇਰ ਕੇ ਵਿੱਚ ਆਇਆ ਸੀ ਸਾਡੇ ਸੰਸਦਾਂ ਦੇ ਮੈਂਬਰ ਨੇ ਇੱਥੇ ਤੇ ਉਹਨਾਂ ਦੇ ਘਰ ਜੋ ਮੈਂ ਐਂਟਰ ਕੀਤਾ 10-15 ਮਿੰਟਾਂ ਬਾਅਦ ਹੀ 6-7 ਜਣੇ ਜਿਹੜੇ ਮੂੰਹ ਬਨ ਕੇ ਜਿਹੜੇ ਉਹਨਾਂ ਦੇ ਕਮਰੇ ਦੇ ਅੰਦਰ ਐਂਟਰ ਕਰ ਦਿੱਤਾ ਜਿਨ੍ਹਾਂ ਨੇ ਸਿੱਧੇ ਫਾਇਰ ਕਰਨੇ ਸਟਾਰਟ ਕਰ ਦਿੱਤੇ ਜਿਹੜਾ ਕਿ ਸਿੱਧਾ ਇੱਕ ਫਾਇਰ ਉਹਨਾਂ ਨੇ ਜਿਹੜਾ ਮੇਰੇ ਕੀਤਾ ਉਹ ਮੈਂ ਥੱਲੇ ਬੈਗ ਉਹਨਾਂ ਦੀ ਦੀਵਾਰ ਤੇ ਲੱਗ ਗਿਆ ਬਾਅਦ ਵਿੱਚ ਮੇਰੇ ਨਾਲ ਹੱਥ ਪਾਈ ਹੋਈ ਆ ਮੈਂ ਦੋ ਤਿੰਨ ਜਣਾਂ ਨੂੰ ਪਛਾਣਿਆ ਵੀ ਉਹਨਾਂ ਦੇ ਨਾਂ ਵੀ ਲਿਖਾਏ ਕਿਉਂਕਿ ਦੂਸਰਾ ਜਦੋਂ ਫਾਇਰ ਕਰਨ ਲੱਗੇ ਆ ਉਹ ਜਿਹੜਾ ਉਹਨਾਂ ਦੇ ਜਿਹੜਾ ਪਿਸਤਲ ਹੀ ਉਹ ਗੋਲੀ ਜਿਹੜਾ ਬੁਲੇਟ ਹੀ ਆੜ ਗਿਆ ਫਿਰ ਉਹਨਾਂ ਨੇ ਜਿਹੜਾ ਮਤਲਬ ਕਿ ਮੇਰੇ ਧੱਕੇ ਮੁੱਕੀ ਦੇ ਵਿੱਚ ਬਾਏ ਜਿਹੜਾ ਤੀਸਰਾ ਉਹਨਾਂ ਨੇ ਫਾਇਰ ਕੀ ਕੀਤਾ ਉਹ ਲਗ ਬਾਕੀ ਤਾਂ ਕਮੂਕੀ ਦੇ ਵਿੱਚ ਮੇਰੇ ਲੱਗ ਗਿਆ ਪਿੰਨੀ ਤੇ ਉਹ ਜੀਨ ਦੀ ਜਿਹੜੀ ਸੀਨ ਹੁੰਦੀ ਹੈ ਜੀਨ ਦੇ ਉੱਪਰ ਵੱਜ ਗਿਆ ਜਿਹੜਾ ਚਲੋ ਮੇਰਾ ਨੁਕਸਾਨ ਨਹੀਂ ਹੋ ਸਕਿਆ ਤੇ ਪੁਲੀ ਪ੍ਰਸ਼ਾਸਨ ਨੂੰ ਖੋਲ ਵਗੈਰਾ ਸਭ ਕੁਝ ਬਰਾਮਦ ਕਰਾਇਆ ਇਹਨਾਂ ਨੇ ਵੀਡੀਓ ਵੀ ਕਢਾਈਆਂ ਵਾ ਕਿ ਹਾਂ ਵੀ ਸ਼ਿਕਾਇਤ ਪੁਲਿਸ ਨੂੰ ਕੀਤੀ ਕੀ ਕਾਰੋਇ ਕੋਈ ਉਸੇ ਟਾਈਮ ਸਰ ਕੀਤੀ ਆ ਜਿਹੜਾ ਕਿ ਕੋਰਟ ਦੀ ਰੂਲਿੰਗ ਆ ਉਸੇ ਟਾਈਮ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ 19 ਤਰੀਕ ਦਾ ਵਾਕਿਆ ਜੇ ਅੱਜ ਅੱਜ ਮਿਹ 24 ਹੋ ਗਈ ਜੇ ਤੇ ਉਦੋਂ ਦਾ ਇਹ ਮਿਲ ਗਈ ਲਾਰੇ ਲਾਰੇ ਨੇ ਕਿ ਇਹ ਜੀ ਦੇਖਦੇ ਪਿਆ ਵੀਡੀਓ ਵੀ ਇਹਨਾਂ ਨੇ ਕਢਾਲੀਆਂ ਕਿ ਜੀ ਆਏ ਆ ਤੇ ਜਦੋਂ ਜਿੱਤੇ ਇਨਸੀਡੈਂਟ ਹੋਇਆ ਵਾ ਜਿਹੜੇ ਵਿੱਚ ਗਵਾਹ ਵਾ ਉਹ ਸਭ ਕੋ ਦੰਦ ਪੇਗੀ ਆ ਜੀਆਂ ਨੇ ਆ ਆ ਕਿਹਾ ਆ ਧਮਕੀਆਂ ਦਿੱਤੀਆਂ ਜਿਹੜੇ ਮੈਨੂੰ ਲੋਕ ਧਮਕੀਆਂ ਦਿੰਦੇ ਰਹੇ ਉਹਨਾਂ ਦੀ ਮੈਂ ਵੀਡੀਓ ਦਿੱਤੀਆਂ ਪਰਸਨਲ ਮੇਰੇ ਨੰਬਰ ਤੇ ਵੀਡੀਓ ਭੇਜ ਦੇ ਰਹੇ ਆ ਮੋਨ ਖਿਲਾਫ ਦਰਖਾਸਤਾਂ ਵੀ ਦਿੱਤੀਆਂ ਪਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਹੜੇ ਦਬਾਅ ਦੇ ਵਿੱਚ ਆ ਹਾਲੇ ਤੱਕ ਵੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ ਅੱਜ ਵੀ ਸਾਨੂੰ ਕਾਰਨ ਮੈਨੂੰ ਤੇ ਆਪ ਨੂੰ ਸਮਝ ਲੱਗਦਾ ਪਿਆ ਜੀ ਕਿ ਕਾਰਨ ਕੀ ਪੋਲਿਟੀਕਲ ਪ੍ਰੈਸ਼ਰ ਆ ਤੇ ਜਾਂ ਕਿਸੇ ਹੋਰ ਦਾ ਪ੍ਰੈਸ਼ਰ ਹੈ ਤੇ ਜਾਂ ਪੈਸੇ ਦਾ ਪ੍ਰੈਸ਼ਰ ਸਿੱਧੀ ਮੈਂ ਆ ਤੇ ਸੋਨਾਂ ਨੇ ਗੋਲੀਆਂ ਚ ਲਈ ਕੋਈ ਪਾਰਟੀ ਨਾਲ ਲੋਡਰ ਦੇਖੋ ਜੀ ਉਹਨਾਂ ਨੇ ਮੈਨੂੰ ਸਿੱਧਾ ਤੇ ਸਿੱਧੇ ਸਾਫ਼ ਤੌਰ ਤੇ ਗਿਆ ਮੈਂ ਕੁਝ ਜਥੇਬੰਦੀਆਂ ਆਗੂਆਂ ਤੇ ਵੀ ਕੰਪਲੇਨਾਂ ਕੀਤੀਆਂ ਹਈਆਂ ਸੀ ਤੇ ਇੱਕ ਸਟੇਸ਼ਨ ਦਾ ਮੁੰਡਾ ਵਾ ਜਗਪਰੀ ਜੱਗਾ ਉੱਥੇ ਜਿਹੜੇ ਰੇਲਵੇ ਸਟੇਸ਼ਨ ਤੇ ਉੱਥੇ ਕੋਈ ਆਟੋ ਨਹੀਂ ਲੱਗਨ ਦਿੰਦਾ ਸੀ ਮੈਂ ਰੇਲਵੇ ਸਟੇਸ਼ਨ ਤੇ ਜਿਹੜੇ ਕਿ ਕਿਉਂਕਿ ਉੱਥੇ ਜਿਹੜਾ ਠੇਕਾ ਦਿੱਤਾ ਹੈ ਉਹ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਹੈ ਰੇਲਵੇ ਨੇ ਉਥੇ ਮੈਂ ਜਿਹੜੇ ਗਰੀਬ ਲੋਕਾਂ ਦੀਆਂ ਗੱਡੀਆਂ ਲਵਾਈਆਂ ਉਹਦੇ ਮੇਰੇ ਕੋਲ ਪ੍ਰੂਫ ਵੀ ਆ ਜਿਹਦੇ ਵਿੱਚ ਉਹ ਲੋਕ ਖੁਦ ਕਹਿ ਰਹੇ ਨੇ ਕਿ ਇਹਨੇ ਗੱਡੀਆਂ ਲਵਾ ਕੇ ਸਾਡੇ ਜਿਹੜੀ ਰੋਜੀ ਰੋਟੀ ਵਿੱਚ ਕੰਮ 'ਚ ਫਰਕ ਪਾਇਆ ਸੁਣ ਕਿੰਨਾ ਚਰੇਗਾ ਤਰਨਾ ਜੀ ਤਰਨਾ ਜੀ ਵੇਖੋ ਜਥੇ ਬੰਦੀਆਂ ਆ ਰਹੀਆਂ ਵਾ ਹੋਰ ਵੀ ਜੀ ਆ ਰਹੇ ਨੇ ਸਾਡੇ ਕਿਉਂਕਿ ਜਿਹੜਾ ਮੈਂ ਫੇਰ ਦੁਬਾਰਾ ਇਸ ਕਰਕੇ ਕਹਿੰਦਾ ਨੇ ਇਹਨਾਂ ਨੂੰ ਕਾਨੂੰਨ ਦੀ ਕਿਤਾਬ ਪੜ੍ਹਨੀ ਚਾਹੀਦੀ ਆ ਕਿ ਕਾਨੂੰਨ ਦੇ ਵਿੱਚ ਜੇ ਅਗਰ ਕਿਸੇ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਹੈ ਕਿ ਕਿਸੇ ਫਾਇਰ ਕੀਤਾ ਗਿਆ ਗੰਦੇ ਨਾਲ ਉਹਦੀ ਐਫਆਈਰ ਦਰਜ ਉਸੇ ਟਾਈਮ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਇਥੋਂ ਦੇ ਵੇਰਕੇ ਪੁਲਿਸ ਦਾ ਜਿਹੜਾ ਰੂਲ ਹੈ ਉਹ ਅਲੱਗ ਹੈ ਉਹ ਪਹਿਲਾਂ ਇਨਵੈਸਟੀਗੇਸ਼ਨ ਕਰਦੇ ਪਏ ਨੇ ਕਹਿੰਦੇ ਫਿਰ ਅਸੀਂ ਆ ਫਿਰਦ ਓਨੀ ਦੇਰ ਨੂੰ ਅਗਰ ਮੈਨੂੰ ਕੁਝ ਹੋ ਗਿਆ ਵੇਰਕੇ ਦੇ ਐਸਐਚਓ ਮੈਡਮ ਜ਼ਿੰਮੇਵਾਰ ਹੋਣਗੇ ਹੌਣ ਮੰਗ ਕੇ ਕਰਦੇ ਹਾਂ ਮੰਗ ਇਹੀ ਹੈ ਜੀ ਜਿਹੜਾ ਦੋਸ਼ੀਆਂ ਦੇ ਪਰਚਾ ਦਰਜ ਕੀਤਾ ਜਾਵੇ ਅਗਰ ਇਨਵੈਸਟੀਗੇਸ਼ਨ ਚ ਮੈਂ ਗਲਤ ਪਾਇਆ ਜਾਂਦਾ ਮਾਂ ਤੇ ਮੇਰੇ ਤੇ ਪਰਚਾ ਦੇ ਦੇਣ ਮੈਂ ਤਾਂ ਖੁੱਲੇ ਆਮ ਕਹਿਣੇ ਹੁਣ ਤਰਨਾ ਥਾਣੇ ਦੇ ਅੰਦਰ ਲਾਇਆ ਗਿਆ ਹੁਣ ਗਾਂ ਕੀ ਦੇਖੋ ਜੀ ਮੈਂ ਉਹੀ ਕਹਿ ਰਿਹਾ ਜੀ ਹੁਣ ਅਸੀਂ ਰੋਡ ਤੇ ਚੱਲੇ ਆ ਅਗਰ ਇਹਨਾਂ ਨੇ ਨਾ ਆਇਓ ਤੇ ਮੈਂ ਫਿਰ ਉੱਥੇ ਹੀ ਪੋਖੜ ਹੜਤਾਲ ਤੇ ਬਹਾਂਗਾ ਕਿਉਂਕਿ ਉਦਾਂ ਵੀ ਮਰਨਾ ਮਾਂ ਇਹਨਾਂ ਦੇ ਸਾਹਮਣੇ ਮਰ ਜਾਗਾ ਠੀਕ ਠੀਕ ਓਕੇ ਹਾਂ ਜੀ ਮੈਡਮ ਜਿਹੜਾ ਬਾਅਦ ਤਰਨਾ ਅਜ ਕੀਤਾ ਜਾ ਰਿਹਾ ਕੀ ਕੰਮ ਹੈ ਇਹ ਦਰਖਾਸਤ ਮਸੂਲ ਹੋਈ ਆ ਜੇਦੋਂ ਨੇ درخواست ਕਿਨੇ ਵੱਲੋਂ ਆ ਕਿ ਇਹ ਅਮਨਦੀਪ ਸਿੰਘ ਵੱਲੋਂ ਆਰਜ਼ੀ ਤੇ ਜਿੱਤੇ ਹੀ ਵੈਰੀਫਾਈ ਕਰ ਰਹੇ ਹਾਂ ਜੋ ਵੀ ਤੱਥ ਸਾਹਮਣੇ ਹੈ ਕਾਨੂੰਨ ਮੁਤਾਬਕ ਉਸਤੇ ਕਾਰਵਾਈ ਕੀਤੀ ਜੀ